ਸਲਾਖਾਂ ਦੇ ਪਿੱਛੇ ਬਹਿ ਕੇ ਤਾਂ ਸੇਫ ਹੋ ਜਾਂਦੇ ਨੇ ਉਹ ਲਾਰੈਂਸ ਬਿਸ਼ਨੋਈ ਤੁਹਾਡਾ ਸਲਾਖਾਂ ਦੇ ਪਿੱਛੇ ਸੀ ਜਿੱਥੇ ਤੁਹਾਡਾ ਡੀਐਸਪੀ ਗੁਰਸ਼ੇਰ ਉਹਦੀ ਇੰਟਰਵਿਊ ਦਾ ਇੰਤਜ਼ਾਮ ਕਰ ਦਿੰਦਾ ਉਤੋਂ ਧਮਕੀਆਂ ਦਵਾਉਂਦਾ ਤੁਹਾਡੀ ਸੀਆਈ ਖਾੜ ਦੇ ਵਿੱਚ ਬੇਸੜੀਆਂ ਪਿੰਨੀਆਂ ਲੈ ਕੇ ਉਹਨੂੰ ਜਾ ਕੇ ਪੁਜੀਰੀ ਦਿੰਦੇ ਹੋ ਉਹਦੇ ਲਈ ਪੂਜਾ ਲਈ ਪੰਡਤ ਦਾ ਇੰਤਜ਼ਾਮ ਕਰਦੇ ਹੋ ਉਹਦੀ ਦਾੜੀ ਕੱਟਣ ਦੇ ਵਾਸਤੇ ਨਾਈ ਦਾ ਇੰਤਜ਼ਾਮ ਕਰਦੇ ਹੋ ਅੱਜ ਤੋਂ ਬਾਅਦ ਤੂੰ ਪਰਿਵਾਰ ਦਾ ਜੇ ਕੋਈ ਬੰਦਾ ਮਰਦਾ ਸੀ ਐਫ ਆਈ ਆਰ ਨਹੀਂ ਕਰਾਵਾਂਗੇ ਤਾਨੂੰ ਤੁਹਾਡੀਆਂ ਜਾਂਚਾਂ ਦੇ ਉੱਤੇ ਪੂਰਾ ਭਰੋਸਾ ਨਹੀਂ ਹੈ ਤੁਸੀਂ ਗੁੰਡਿਆਂ ਦੇ ਨਾਲ ਰਲੇ ਹੋਏ ਹੋ ਸਾਰੇ ਕਿਹਦੇ ਕਿਹਦੇ ਲੱਕ ਫਰੋਲੋਗੇ ਕਿਹਦੀ ਕਿਹਦੀ ਤਲਾਸ਼ੀ ਲਾਉਂਗੇ ਕੀ ਪਤਾ ਕਿਹੜਾ ਨਸ਼ੇੜੀ ਕਿੱਥੋਂ ਬਿੱੱਕ ਤੁਹਾਡੇ ਕੋਲੇ ਆ ਕੇ ਕੰਦੇ ਕੋਲ ਫੈਰ ਮਾਰ ਕੇ ਤੁਰ ਗਿਆ ਹਰੇਕ ਲੀਲੀ ਪੀਲੀ ਹੈ ਜਿਹੜੀ ਪਸੌੜ ਟੰਗੀ ਫਿਰਦੀ ਹੈ ਅੱਗੇ ਵੇਡ ਮੂਡ ਯੂਪੀ ਵਾਲਾ ਅਸਲਾ ਸੁਣਦੇ ਹੁੰਦੇ ਸੀ ਪੁੱਤ ਹਰਿਆਣੇ ਮੈਨੂੰ ਲੱਗਿਆ ਜੇ ਤੁਸੀਂ ਘਟਨਾ ਹੋਣ ਤੋਂ ਬਾਅਦ ਹੀ ਪੜਤਾਲ ਕਰਨੀ ਹੈ ਸ਼ਮਸ਼ਾਨ 'ਚ ਲਾਟਾਂ ਮਚਣ ਤੋਂ ਬਾਅਦ ਹੀ ਪੜਤਾਲ ਕਰਨੀ ਹੈ ਤਾਂ ਫਿਰ ਤੁਹਾਡੀਆਂ ਪੜਤਾਲਾਂ ਦਾ ਕੀ ਫਾਇਦਾ ਓਏ ਤੁਸੀਂ ਗੈਂਗਸਟਰਾਂ ਤੋਂ ਡਰਿਆ ਨਾ ਕਰੋ ਇਹ ਇੱਥੇ ਮਹਾਨ ਲਾਇਕ ਬੰਦੇ ਹੁੰਦੇ ਆ ਇੰਨੇ ਗੋਲੀ ਮਾਰ ਕੇ ਭੱਜਣਾ ਹੁੰਦਾ ਉਹਨੂੰ ਡੇਗ ਲਿਆ ਕਰ ਮੈਂ ਮੇਰੇ ਪੁੱਤ ਦੇ ਨਾਲ 5 ਸਾਲ ਗਨਮੈਨ ਬਣ ਕੇ ਰਿਆ ਉਹ ਦਿੱਲੀ ਦੇ ਵਿੱਚ ਸਾਨੂੰ ਸ਼ੋਅ ਨਹੀਂ ਲਾਉਣ ਦਿੰਦੇ ਚਪੇੜਾ ਨਾਲ ਕੁੱਟੇ ਹੋਏ ਨੇ ਜਿਹੜੇ ਕਹਿੰਦੇ ਗੰਮਦੇ ਸੀਗੇ ਕੁਛ ਨਹੀਂ ਹੈਗਾ ਕੱਲਾ ਨਾਂ ਬਣਿਆ ਹੋਇਆ ਸਾਡੀ ਪੁਲਿਸ ਨੇ ਹਵਾ ਬਣਾਤਾ ਡਰਾਮਾ ਬਣਾਤਾ ਸਲਾਖਾਂ ਦੇ ਪਿੱਛੇ ਬਹਿ ਕੇ ਤਾਂ ਗਾਰਦ ਮਿਲ ਜਾਂਦੀ ਹੈ ਮੈਂ ਤੁਹਾਨੂੰ ਆਪਣੀ 17 ਤਰੀਕ ਦੀ ਗੱਲ ਦੱਸਦਾ ਮੈਂ ਗਵਾਹੀ ਭੁਗਤ ਕੇ ਐ ਮਦੋਸ਼ੀ ਦੀ ਪਛਾਣ ਕੀਤੀ ਹੈ ਇਕੱਲਾ ਬਰਿਆਬਤ ਫੌਜੀ ਦੇ ਸਾਢੇ 3 ਲੱਖ ਦੇ ਕੱਪੜੇ ਪਾਏ ਹੋਏ ਨੇ ਦੋ ਚੈਨਾ ਮੋਟੀਆਂ ਗੂਠੇ ਵਰਗੀਆਂ ਗੱਲ ਦੇ ਵਿੱਚ ਪਾਈਆਂ ਬ੍ਰਾਂਡਡ ਬੂਟ ਪਾਏ ਹੋਏ ਨੇ ਤੇ ਚਾਰ ਗਨਮੈਨ ਲੈ ਕੇ ਆਏ ਜੋ ਉਹਦੇ ਬਚਾੜੇ ਤੁਰਦੇ ਨੇ ਸਿਵਲ ਦੇ ਕੱਪੜੇ ਪਾਏ ਪੁਲਿਸ ਦਾ ਕੰਮ ਕੀ ਰਹਿ ਗਿਆ ਜਿਮਨੀ ਲਿਖਣੀ ਸਭ ਤੋਂ ਪਹਿਲਾਂ ਹਦੈਤਾ ਆਏ ਨਹੀਂ ਸੰਸਕਾਰ ਕਰਾ ਦੇਉ ਸੰਸਕਾਰ ਹੋ ਜੂ ਪਰਿਵਾਰ ਨੂੰ ਝੂਠੇ ਸੱਚੇ ਲਾਰੇ ਲਾ ਕੇ ਜਿਮਨਾ ਕਿਵੇਂ ਭਰੋਸੇ ਕਿਲੇ ਨੂੰ ਸਮੁੱਚੇ ਸ਼ਹਿਰ ਨਿਵਾਸੀ ਭਰਾਵੋ ਕਿਸਾਨ ਜਥੇਬੰਦੀਆਂ ਦੇ ਆਗੂ ਸਹਿਬਾਨ ਵੱਖ-ਵੱਖ ਰਾਜਨੀਤਿਕ ਪਾਰਟੀਆਂ ਤੋਂ ਪਹੁੰਚੇ ਆਗੂ ਸਹਿਬਾਨ ਸਭ ਤੋਂ ਪਹਿਲਾਂ ਸਾਰਿਆਂ ਨੂੰ ਫਤਿਹ ਅਰਜ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜਿਹੜੀ ਕੱਲ ਮੰਦਪਾਗੜੀ ਘਟਨਾ ਵਾਪਰੀ ਐ ਮੈਂ ਉਸ ਪਰਮ ਪਿਤਾ ਪਰਮੇਸ਼ਰ ਦਾ ਧੰਨਵਾਦ ਕਰਦਾ ਕਿ ਸਾਡਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਤੇ ਨਹੀਂ ਤਾਂ ਹਾਲਾਤ ਹੋਰ ਵੀ ਇਸ ਤੋਂ ਬੱਦਰ ਹੁੰਦੇ ਪਰ ਇਹ ਘਟਨਾ ਤੋਂ ਅਸੀਂ ਸਬਕ ਲੈਣ ਵਾਸਤੇ ਅੱਜ ਇੱਥੇ ਇਕੱਠੇ ਹੋਏ ਹਾਂ ਵੀ ਇਹ بار بار ਹੁੰਦਾ ਕਿਉਂ ਹੈ ਕਈ ਮੇਰੇ ਭਰਾ ਇੱਥੇ ਬੋਲੇ ਨੇ ਕਿਸੇ ਨੂੰ ਪੁਲਿਸ ਦੇ ਵਿੱਚ ਨੁਕਸਾਨ ਲੱਗਦਾ ਹੈ ਕਿਸੇ ਨੂੰ ਸਾਡੀ ਰਾਜਨੀਤਿਕ ਪਹੁੰਚ ਦੇ ਵਿੱਚ ਨੁਕਸਾਨ ਲੱਗਦਾ ਹੈ ਪਰ ਇਹ ਸਾਰਾ ਕੰਮ ਨਾ ਤਾਂ ਪੂਰੀ ਦੁੱਧ ਧੋਤੀ ਪੁਲਿਸ ਹੈ ਤੇ ਨਾ ਪੂਰੇ ਦੁੱਧ ਧੋਤੇ ਸਾਡੇ ਆਗੂ ਨੇ ਕਿਉਂਕਿ ਸੱਤਾ ਤੋਂ ਆਉਣ ਤੋਂ ਪਹਿਲਾਂ ਗੱਲਾਂ ਕੁਝ ਹੋਰ ਹੁੰਦੀਆਂ ਨੇ ਉਸ ਤੋਂ ਬਾਅਦ ਕੁਝ ਗੱਲਾਂ ਹੋਰ ਹੁੰਦੀਆਂ ਨੇ ਹੋਰ ਰਸਤਿਆਂ ਤੇ ਚੱਲ ਪੈਂਦੇ ਮੈਂ ਤੁਹਾਨੂੰ ਇਸ ਗੈਂਗਸਟਰ ਬਾਦ ਦੇ ਸਿਸਟਮ ਚੱਲਦਾ ਕਿਵੇਂ ਆ ਮੈਂ ਜੋ 4 ਸਾਲਾਂ ਦੇ ਵਿੱਚ ਜਲੀਲ ਹੋਇਆ ਜੋ ਮੈਂ ਜਿਹੜੀਆਂ ਚੀਜ਼ਾਂ ਦੀ ਤਹਾਂ ਤੱਕ ਮੇਰੇ ਕਿਤੇ ਪੁਰਖਿਆਂ ਨੂੰ ਵੀ ਨਹੀਂ ਸੀ ਪਤਾ ਵੀ ਕੀ ਹੁੰਦਾ ਕੀ ਐ ਸਾਨੂੰ ਮਾਰ ਕਾਉਣ ਗਿਆ ਨਹੀਂ ਪਤਾ ਲੱਗਦਾ ਪਰ ਜਿਹਦੇ ਨਾਲ ਬੀਤਦੀ ਐ ਵੀਰੋ ਕਦਮ ਕਦਮ ਦੇ ਉੱਤੇ ਤੁਹਾਨੂੰ ਪੁਲਿਸ ਦੇ ਹੱਥੋਂ ਜਲੀਲ ਹੋਣਾ ਪੈਂਦਾ ਫੇਰ ਜਾ ਕੇ ਤੁਹਾਨੂੰ ਸਮਝ ਆਉਂਦੀ ਐ ਵੀ ਇਹ ਤਾਂ ਕੀ ਤੋਂ ਬਚਾ ਕਰੋਗੇ ਸਹਨੇ ਦਾ ਸਰਪੰਚ ਮਾਰਤਾ ਨਾਲ ਖਾਣ ਪੀਣ ਵਾਲੇ ਦੇ ਸਿਰ 'ਚ ਗੋਲੀ ਮਾਰਤੀ ਤੁਸੀਂ ਦੁਕਾਨਾਂ ਖੋਲਣੀਆਂ ਜਨਤਾ ਆਊਗੀ ਕਿਹਦੇ ਕਿਹਦੇ ਲੱਕ ਫਰੋਲੋਗੇ ਕਿਹਦੀ ਕਿਹਦੀ ਤਲਾਸ਼ੀ ਲਾਉਂਗੇ ਕੀ ਪਤਾ ਕਿਹੜਾ ਨਸ਼ੇੜੀ ਕਿੱਥੋਂ ਵੇਚ ਕੇ ਤੁਹਾਡੇ ਕੋਲੇ ਆ ਕੇ ਕੰਨ ਤੇ ਗੋਲ ਫਾਇਰ ਮਾਰ ਕੇ ਤੁਰ ਗਿਆ ਹਰੇਕ ਲੀਲੀ ਬਿੱਲੀ ਹੈ ਜਿਹੜੀ ਪਿਸਤੌਲ ਟੰਗੀ ਫਿਰਦੀ ਹੈ ਮੈਂ ਐਸਐਸਪੀ ਸਾਹਿਬ ਨੂੰ ਮਿਲਦਾ ਮਹੀਨੇ ਦੇ ਵਿੱਚ ਬੜੀ ਮੁਸ਼ਕਲ ਨਾਲ ਇੱਕ ਲਾਇਸੈਂਸ ਨਿਕਲਦਾ ਹੈ ਯਾਰ ਜਦੋਂ ਡੀਸੀ ਸਾਹਿਬ ਕੋਲੇ ਜਾ ਕੇ ਅਪਲਾਈ ਕਰਦੇ ਆਂ ਵੀ ਅਸੀਂ ਇੱਜ਼ਤਦਾਰ ਸ਼ਹਿਰੀ ਆਂ ਅਸੀਂ ਡਰਦੇ ਆਂ ਵੀਲੇ ਕਿਬਲੇ ਕਦੇ ਉਹਨੇ ਸਾਨੂੰ ਅਸਲਾ ਦੇ ਦਿਓ ਤਾਂ ਡੀਸੀ ਸਾਹਿਬ ਮਾਰਕ ਕਰ ਦਿੰਦੇ ਆ 30000 ਦੀ ਪਰਚੀ ਕੱਟੀ ਜਾਂਦੀ ਹੈ 15000 ਸੁੱਧਾ ਕੇਂਦਰ ਤੇ ਲੱਗ ਜਾਂਦਾ 55000 ਚ ਬੰਦਾ ਘਰੇ ਹੋ ਕੇ ਆ ਜਾਂਦਾ ਉਤੋਂ ਬਾਅਦ ਸਾਡੀ ਜਿਹੜੀ ਫਾਈਲ ਹੈ ਉਹ ਪੁਲਿਸ ਦੀਆਂ ਧੂੜ ਫੱਕੀ ਜਾਂਦੀ ਹੈ ਕਦੇ ਇੱਕ ਨਿਕਲ ਗਿਆ ਕਦੇ ਦੋ ਨਿਕਲ ਗਿਆ ਕੀ ਗੱਲ ਭਾਈ ਜੇ ਲਾਇਸੈਂਸ ਦੇ ਦਿਓਗੇ ਜਦੋਂ ਉਹਨੇ ਸਾਰੇ ਬਲਾਰਿਆਂ ਨੇ ਗੱਲ ਕੀਤੀ ਹੈ ਸੈਲਫ ਡਿਫੈਂਸ ਦੀ ਮੈਂ ਤੁਹਾਨੂੰ ਕਹਿੰਦਾ ਤੁਸੀਂ ਜਿੰਨੇ ਮਰਜ਼ੀ ਇਕੱਠੇ ਹੋ ਲੋ ਜਿੰਨਾ ਮਰਜ਼ੀ ਤੁਸੀਂ ਪੁਲਿਸ ਨੂੰ ਨਿੰਦ ਲੋ ਤੁਹਾਨੂੰ ਸੈਲਫ ਡਿਫੈਂਸ ਤੇ ਆਉਣਾ ਪੈਣਾ ਹੈ ਜੇ ਇੱਕ 50 60 ਸਾਲ ਦਾ ਬਜ਼ੁਰਗ ਜੱਫਾ ਮਾਰ ਕੇ ਸਿੱਟ ਸਕਦਾ ਜੇ ਇੱਕ ਦੇ ਵੀ ਲੱਕ ਨਾਲ ਲੱਗਿਆ ਹੁੰਦਾ ਢੇਰੀ ਕਰਦਾ ਹੁੰਦਾ ਤੁਹਾਨੂੰ ਤਿਆਰ ਆਪਣੇ ਆਪ ਨੂੰ ਕਰਨਾ ਪੈਣਾ ਮੈਂ ਨਹੀਂ ਕਹਿੰਦਾ ਵੀ ਸਾਰੇ ਹਰੇਕ ਬੰਦੇ ਦੀ ਅਸਲਾ ਲੈਣ ਦੀ ਪਹੁੰਚ ਨਹੀਂ ਹੁੰਦੀ ਲੱਖ ਸਵਾ ਲੱਖ 1.5 ਲੱਖ ਤੋਂ ਸਟਾਰਟ ਹੁੰਦਾ ਰੇਟ ਪਰ ਜਾਣ ਨਾਲੋਂ ਤਾਂ ਵੀਰੋ ਸਭ ਕੁਝ ਚੰਗਾ ਹੈ ਫੈਸਲੇ ਲੈਣੇ ਪੈਣਗੇ ਇਸ ਗੱਲ ਦੇ ਉੱਤੇ ਸਾਨੂੰ ਸਾਨੂੰ ਸੈਲਫ ਡਿਫੈਂਸ ਦੇ ਉੱਤੇ ਸਭ ਤੋਂ ਵੱਧ ਜ਼ੋਰ ਦੇਣਾ ਚਾਹੀਦਾ ਹੁਣ ਜਿਹੜੀ ਰਹੀ ਗੈਂਗਸਟਰ ਬਾਤ ਦੀ ਗੱਲ ਵੀ ਕਰਦੇ ਕਿਵੇਂ ਨੇ ਹੁਣ ਇਹ ਦੋ ਨਸ਼ੇੜੀ ਹੈ ਪੁਲਿਸ ਕਹਿੰਦੇ ਜਿਵੇਂ ਮੇਰਾ ਭਾਈ ਇੱਕ ਸਰਕਾਰ ਤੋਂ ਨਾਲ ਸ਼ਾਮ ਸੀਗਾ ਉਹ ਬਾ ਸਾਹਿਬ ਇਥੋਂ ਬੋਲ ਕੇ ਕਹਿੰਨੇ ਵੀਰ ਸਲਾਖਾਂ ਦੇ ਪਿੱਛੇ ਹੋਣਗੇ ਉਹ ਵੀਰੋ ਮਾਰੇ ਤਾਂ ਸਲਾਖਾਂ ਦੇ ਹੋਏ ਆ ਸਲਾਖਾਂ ਦੇ ਪਿੱਛੇ ਬਹਿ ਕੇ ਤਾਂ ਸੇਫ ਹੋ ਜਾਂਦੇ ਨੇ ਜਰਾ ਇੱਥੇ ਸੜਕ ਤੇ ਭਜਾ ਕੇ ਦੇਖੋ ਮੜਾ ਜਾ। ਸਲਾਖਾਂ ਦੇ ਪਿੱਛੇ ਬਹਿ ਕੇ ਤਾਂ ਗਾਰਡ ਮਿਲ ਜਾਂਦੀ ਐ। ਮੈਂ ਤੁਹਾਨੂੰ ਆਪਣੀ 17 ਤਰੀਕ ਦੀ ਗੱਲ ਦੱਸਦਾ ਮੈਂ ਗਵਾਹੀ ਭੁਗਤ ਕੇ ਐ ਮਦੋਸ਼ੀਆਂ ਦੀ ਪਛਾਣ ਕੀਤੀ ਐ। ਕੱਲਾ ਬ੍ਰਿਆਵਤ ਫੌਜੀ ਦੇ 3.5 ਲੱਖ ਦੇ ਕੱਪੜੇ ਪਾਏ ਹੋਏ ਨੇ। ਦੋ ਚੈਨਾ ਮੋਟੀਆਂ ਗੂਠੇ ਵਰਗੀਆਂ ਗੱਲ ਦੇ ਵਿੱਚ ਪਾਈਆਂ। ਬ੍ਰਾਂਡਡ ਬੂਟ ਪਾਏ ਹੋਏ ਨੇ ਤੇ ਚਾਰ ਗਨ ਮੈ ਲੈ ਕੇ ਆਏ ਤਾਂ ਉਹਦੇ ਬਚਾਏ ਤੁਰਦੇ ਨੇ ਸਿਵਲ ਦੇ ਕੱਪੜੇ ਪਾ ਕੇ। ਵੀਰੋ ਬਦਮਾਸ਼ਾਂ ਦੀਆਂ ਰੀਲਾਂ ਬਣਦੀਆਂ। ਤੇ ਰੋਕਣਾ ਕਿੰਨੇ ਆ ਸਾਡਾ ਜੇਲ ਮੈਨੂਅਲ ਕੀ ਕਹਿੰਦਾ ਹੈ ਦੇਖਦੇ ਹੋਵੋਗੇ ਫਿਲਮਾਂ ਦੇ ਵਿੱਚ ਲਕੀਰ ਜੀ ਵਾਲਾ ਝੱਗਾ ਪਾਇਆ ਹੁੰਦਾ ਤਾਂ ਉੱਚਾ ਜਿਹਾ ਪਜਾਮਾ ਪਾਇਆ ਹੁੰਦਾ ਤਾਂ ਕੌਣ ਮਜਬੂਰ ਕਰਦਾ ਤੈਨੂੰ ਯੂਰੋ ਬਣਾ ਕੇ ਪੇਸ਼ ਕੌਣ ਕਰਦਾ ਜਨਤਾ ਦੇ ਵਿੱਚ ਸਰਕਾਰ ਵਾਲੇ ਕਹਿੰਦੇ ਐ ਸਲਾਖਾਂ ਦੇ ਪਿੱਛੇ ਉਹ ਲੌਰੈਂਸ ਬਿਸ਼ਨੋਈ ਤੁਹਾਡਾ ਸਲਾਖਾਂ ਦੇ ਪਿੱਛੇ ਸੀ ਜਿੱਥੇ ਤੁਹਾਡਾ ਡੀਐਸਪੀ ਗੁਰਸ਼ੇਰ ਉਹਦੀ ਇੰਟਰਵਿਊ ਦਾ ਇੰਤਜ਼ਾਮ ਕਰ ਦਿੰਦਾ ਉਥੋਂ ਧਮਕੀਆਂ ਦਿਵਾਉਂਦਾ ਤੁਹਾਡੀ ਸੀਆਈ ਖੜ ਦੇ ਵਿੱਚ ਬੇਸਣ ਦੀਆਂ ਪਿੰਨੀਆਂ ਲੈ ਕੇ ਉਹਨੂੰ ਜਾ ਕੇ ਪਜਿਰੀ ਦਿੰਦੇ ਹੋ ਉਹਦੇ ਲਈ ਪੂਜਾ ਲਈ ਪੰਡਤ ਦਾ ਇੰਤਜ਼ਾਮ ਕਰਦੇ ਹੋ ਉਹਦੀ ਦਾੜੀ ਕੱਟਣ ਦੇ ਵਾਸਤੇ ਨਾਈ ਦਾ ਇੰਤਜ਼ਾਮ ਕਰਦੇ ਹੋ ਕਦੇ ਸੁਣਿਆ ਤੁਸੀਂ ਕਿਤੇ ਦੋਸ਼ੀ ਨੂੰ ਇੰਨੀਆਂ ਸਹੂਲਤਾਂ ਸੀਆਈ ਖੜ ਜਿੱਥੇ ਬੰਦੇ ਨੂੰ ਤਾਪ ਗੇਟ ਚੜਦਿਆਂ ਮਰ ਜਾਂ ਚੜ ਜਾਂਦਾ ਅੰਦਰ ਵਰਦੇ ਨੂੰ ਉਥੇ ਇੰਨਾ ਘੋਟਣਾ ਫਿਰਦਾ 5 ਡਿਗਰੀ ਟੌਰਚਰ ਕੀਤਾ ਜਾਂਦਾ ਪਰ ਉਥੇ ਇਹ ਦੋਸ਼ੀ ਜਿਹੜੇ ਇਹ ਆਮ ਪਾਰਟੀ ਕਹਿੰਦੀ ਹੈ ਅਸੀਂ ਅਸੀਂ ਤਾਂ ਗੈਂਗਸਟਰ ਬਾਦੇ ਖਿਲਾਫ ਨਹੀਂ ਇਹਨਾਂ ਦੀ ਦੇਖਰੇਖ ਦੇ ਵਿੱਚ ਮਾਨਯੋਗ ਹਾਈ ਕੋਰਟ ਸੋਮੋਟੋਰ ਲੈਂਦੇ ਨੇ ਹਾਈ ਕੋਰਟ ਨੂੰ ਵੀ 6 ਮਹੀਨੇ ਇਹ ਜਿਹੜੀ ਸਰਕਾਰ ਹੈ ਬੁੱਧੂ ਬਣਾਈ ਗਈ ਇਹਨਾਂ ਨੂੰ ਗੁਰਸ਼ੇਰ ਦੀ ਈਮੇਲ ਆਈਡੀ ਉਹਨੂੰ ਸੰਮਨ ਤਮੀਲ ਕਰਾਉਣੇ ਉਹਦੇ ਘਰ ਦਾ ਐਡਰੈਸ ਨਹੀਂ ਪਤਾ ਲੱਗਿਆ ਇਹ ਪਹੁੰਚ ਸਾਡੀ ਸਰਕਾਰ ਦੀ ਹੈ ਵੀਰੋ ਤੁਹਾਨੂੰ ਛਿਲਣ ਦੀ ਖਾਤਰ ਗਰੁੱਪ ਬੰਗੇ ਪਹਿਲਾਂ ਗਲਤ ਕੰਮ ਇਹ ਕਰਉਂਦੇ ਸੀ ਪੁਲਿਸ ਕੋਲੋਂ ਪੁਲਿਸ ਇੱਕ ਡਿਪਾਰਟਮੈਂਟ ਹੈ ਆਰਟੀਆਈ ਦੇ ਘੇਰੇ ਚੋਂਦਾ ਤੁਸੀਂ ਲੋਕਾਂ ਨੂੰ ਘੇਰ ਲੈਂਦੇ ਸੀ ਹੁਣ ਕੀ ਹੋ ਗਿਆ ਹੁਣ ਗੁੰਡਾ ਪਾਲੋ ਪਿੰਡ ਦੇ ਕੋਲੇ ਆਸੇ-ਪਾਸੇ ਰੌਲੇ ਵਾਲੀਆਂ ਡਿਸਪਿਊਟ ਵਾਲੀਆਂ ਪ੍ਰਾਪਰਟੀਆਂ ਦੇਖੋ ਕਿੱਥੇ ਪਲਾਟ ਰੌਲੇ ਵਾਲਿਆ ਪਿਆ ਕਿੱਥੇ ਕੋਈ ਦੁਕਾਨ ਕਿੱਥੇ ਕੋਈ ਕੋਠੀ ਦੱਪਣੀ ਹੈ ਉਹਨਾਂ ਦੇ ਰਾਹੀਂ ਇਹ ਬਹੁਤ ਵੱਡਾ ਇੱਕ ਭ੍ਰਿਸ਼ਟਾਚਾਰ ਦਾ ਸੋਚਿਆ ਸਮਝਿਆ ਸਿਸਟਮ ਚਲਾਇਆ ਜਾ ਰਿਹਾ ਹੈ ਸਰਕਾਰ ਦੇ ਵੱਲੋਂ ਚੁਣੇ ਹੋਏ ਨਮਾਇੰਦਿਆਂ ਦੇ ਵੱਲੋਂ ਇਹਨੂੰ ਇਹਦੇ ਲਈ ਤੁਹਾਨੂੰ ਆਪਾਂ ਨੂੰ ਉੱਠ ਕੇ ਖੜਾ ਹੋਣਾ ਪੈਣਾ ਮੈਂ ਤੁਹਾਨੂੰ ਮੇਰੇ ਪੁੱਤ ਦੇ ਕਤਲ ਦੇ ਬਾਰੇ ਦੱਸਦਾ ਮੋਹਣਾ ਰੱਲੀ ਆਲਾ ਫੜਿਆ ਜਾਂਦਾ ਹੈ ਸਾਡਾ ਸੀਆਈ ਵਿਭਾਗ ਉੱਤੇ 45 ਦਾ ਪਿਸਤੌਲ ਪਾ ਦਿੰਦਾ ਪਰ ਕਿਸੇ ਪੁਲਿਸ ਅਫਸਰ ਨੇ ਇਹ ਗੱਲ ਨਹੀਂ ਪਤਾ ਕੀਤੀ ਇਹ ਪਿਸਤੌਲ ਆਇਆ ਕਿਉਂ ਇਹਨੇ ਪਿਸਤੌਲ ਨੇ ਮਾਰਨਾ ਜੀ ਨੂੰ ਸੀ ਕੇਵਲ ਪਿਸਤੌਲ ਫੜਿਆ ਪਰਚਾ ਦਿੱਤਾ ਉਹ ਪਿਸਤੌਲ ਮੇਰੇ ਪੁੱਤ ਨੂੰ ਮਾਰਨ ਖਾਤਰ ਆਇਆ ਸੀ ਜੇ ਕਿਸੇ ਨੇ ਉਹਦੀ ਦੰਗਾਈ ਨਾ ਪੜਤਾਲ ਕੀਤੀ ਹੁੰਦੀ ਤਾਂ ਮੇਰਾ ਪੁੱਤ ਅਜ ਤੁਹਾਡੇ ਦਰਮਿਆਨ ਹੁੰਦਾ ਅਗਲਾ ਕੇਸ ਲੈ ਲਓ ਪ੍ਰਗਟ ਹੈ ਮੁੰਡਾ ਟਰਾਂਸਪੋਰਟ ਦਾ ਕੰਮ ਕਰਦਾ ਉਹਦੇ ਘਰੇ ਗੋਲੀਆਂ ਚੱਲੀਆਂ 6 ਮਹੀਨੇ ਸਾਰਿਆਂ ਨੇ ਦੇਖਿਆ ਸੁਣਿਆ ਹੁਣਾਂ ਮਾਨਸਾਲਿਆਂ ਨੇ ਬਲਾਡੇ ਦੀ ਟਰੱਕ ਜੁਨੀਅਨ ਚੋਂ ਪਿਸਤੌਲ ਤਿੰਨ ਫੜੇ ਸੀ ਸੀਆਈ ਡਿਪਾਰਟਮੈਂਟ ਨੇ ਤਿੰਨਾ ਚੋ ਦੋ ਤੇ ਪਰਚਾ ਪਾਤੇ ਇੱਕ ਮੁੰਡਾ ਖਿਲੜਦਾ ਇੱਕ ਬੱਪੀਆਂ ਨੇ ਦਾ ਤੀਜਾ ਕੋਈ ਹੈਪੀ ਨਾ ਦਾ ਮੁੰਡਾ ਸੀ ਕਹਿੰਦੇ ਚੰਡੀਗੜ੍ਹ ਰਹਿੰਦਾ ਉਹਨੂੰ ਨਹੀਂ ਛੇੜਿਆ ਗਿਆ ਉਹਨੂੰ ਕਦੋਂ ਫੜਿਆ ਜਦੋਂ ਪ੍ਰਗਟ ਦੇ ਘਰੇ ਗੋਲੀਆਂ ਚੱਲ ਗਈਆਂ ਫਿਰ ਜਾ ਕੇ ਤੀਜਾ ਫੜ ਲੈਂਦਾ ਜੇ ਤੁਸੀਂ ਘਟਨਾ ਹੋਣ ਤੋਂ ਬਾਅਦ ਹੀ ਪਰਤਾਲ ਕਰਨੀ ਹੈ ਸ਼ਮਸ਼ਾਨ ਚ ਲਾਟਾ ਮਚਣ ਤੋਂ ਬਾਅਦ ਹੀ ਪਰਤਾਲ ਕਰਨੀ ਹੈ ਤਾਂ ਤਾਂ ਫਿਰ ਤੁਹਾਡੀਆਂ ਪਰਤਾਲਾਂ ਦਾ ਕੀ ਫਾਇਦਾ ਮੈਂ ਅੱਕ ਕੇ ਇਹ ਗੱਲ ਕਹਿਣਾ ਹੁਣਾ ਮੈਂ ਐਸਐਸਪੀ ਸਾਹਿਬ ਨੂੰ ਵੀ ਕਹਿ ਚੁੱਕਿਆ ਅੱਜ ਤੋਂ ਬਾਅਦ ਸਿੱਧੂ ਪਰਿਵਾਰ ਦਾ ਜੇ ਕੋਈ ਬੰਦਾ ਮਰਦਾ ਸੀ ਐਫਆਈਆਰ ਨਹੀਂ ਕਰਾਵਾਂਗੇ ਸਾਨੂੰ ਤੁਹਾਡੀਆਂ ਜਾਂਚਾਂ ਦੇ ਉੱਤੇ ਪੂਰਾ ਭਰੋਸਾ ਨਹੀਂ ਹੈ ਤੁਸੀਂ ਗੁੰਡਿਆਂ ਦੇ ਨਾਲ ਰਲੇ ਹੋਏ ਹੋ ਸਾਰੇ ਆਹ ਮੱਦੇ ਦੀ ਕਿਤੇ ਕੋਈ ਪੁੱਛਪੜਤਾਲ ਨਹੀਂ ਕਿਸੇ ਵਪਾਰੀ ਨੂੰ ਤੁਹਾਨੂੰ ਫਰੋਤੀ ਦੀ ਕਾਹ ਲਉਂਦੀ ਹੈ ਉਹ ਵੀਰੋ ਤੁਸੀਂ ਜਾਓਗੇ ਐਫਆਈਆਰ ਕਟਾਉਣ ਵਾਸਤੇ ਦਰਖਾਸਤ ਲੈ ਕੇ ਪੁਲਿਸ ਦੇ ਕੋਲੇ ਪੁਲਿਸ ਆਲਾ ਤੁਹਾਡੀ ਗੱਲ ਸੁਣਨ ਤੋਂ ਬਾਅਦ ਫਿਰ ਉਸ ਗੁੰਡੇ ਨੂੰ ਫੋਨ ਲਾ ਲੈਂਦਾ ਜਿਹੜਾ ਤੁਹਾਡੇ ਹਾਫ ਭਾਵ ਦੱਸੂ ਪੂਰਾ ਡਰਿਆ ਹੋਇਆ ਮੜਾ ਜਾ ਹੋਰ ਦੱਬਿਆ ਹੋਇਣ ਵਾਲਾ ਹੀ ਐ ਇਹਨੂੰ ਸਿਸਟਮ ਨੂੰ ਸਮਝ ਲਓ ਭਰਾਵੋ ਇਹ ਸਾਡੀਆਂ ਜੜਾਂ ਤੱਕ ਆ ਗਿਆ ਮੈਂ ਕਈ ਵਾਰ ਆਹਲਾ ਅਫਸਰਾਂ ਵਿੱਚੋਂ ਪਹਿਲਾਂ ਵਾਲੇ ਐਸਐਸਪੀ ਸਾਹ ਨੂੰ ਦੱਸਿਆ ਸੀ ਉੱਪਾ ਪਿੰਡਾ ਤੁਹਾਡੇ ਕੋਲੇ ਸਾਬ ਲੋ 5 ਸਾਲ ਕੇ ਦਾ ਪਿੰਡ ਹੈ ਗੈਂਗਸਟਰਾਂ ਦੇ ਪਨੀਰੀ ਬਣੂਗਾ ਅਜ ਤੋਂ 5-4 ਸਾਲਾਂ ਦੇ ਵਿੱਚ ਪਲੱਸ 2 ਵਾਲੇ ਸਕੂਲਾਂ ਤੱਕ ਉੱਥੋਂ ਦੇ 2-3 ਮੁੰਡੇ ਬਾਈ ਕਰਕੇ ਜਾਣੇ ਜਾਂਦੇ ਆ ਮੈਂ ਪੁਲਿਸ ਨੂੰ ਕਿਹਾ ਸਾਂਭ ਲੋ ਜਿਹੜਾ ਕ੍ਰਾਈਮ ਹੈ ਬਿਲਕੁਲ ਸਕੂਲ ਲੈਵਲ ਤੇ ਆ ਗਿਆ ਘੱਟ ਉਮਰ ਦੇ ਲੋਕਾਂ ਨੂੰ ਉਹਨਾਂ ਦਾ ਬ੍ਰੇਨ ਵਾਸ਼ ਕੀਤਾ ਜਾ ਰਿਹਾ ਜੇ ਕੋਈ ਟੀਚਰ ਕਿਸੇ ਨੂੰ ਘੂਰ ਕੇ ਕਲਾਸ ਦੇ ਵਿੱਚ ਬਿਟਾਉਂਦਾ ਉਹਨੂੰ ਕਹਿੰਦਾ ਨਿਕਲ ਬਾਹਰ ਗੇਟ ਤੇ ਇਹ ਹਾਲਾਤ ਸਾਡੇ ਸਕੂਲਾਂ ਦੇ ਪਲੱਸ 2 ਤੱਕ ਦੇ ਹੋ ਗਏ ਅਸੀਂ ਸੇਵ ਕਿੱਥੇ ਆ ਅਸੀਂ ਕਰੋੜਾਂ ਰੁਪਈਆ ਮੈਂ ਮਰੇ ਹੋਏ ਦਾ ਵੀ ਭਰਦਾ ਤਾ ਪਰ ਜਲੀਲ ਹਰੇਕ ਦਰ ਦੇ ਉੱਤੇ ਜਾ ਕੇ ਹੁੰਨਾ ਕੋਈ ਨਹੀਂ ਸੁਣਦਾ ਵੀਰੋ ਤੁਹਾਡੇ ਟੈਕਸ ਟੂਕਸ ਵਾਲੀ ਗੱਲ ਜਿੰਨੇ ਮਰਜੀ ਭਰੀ ਚੱਲੋ ਸਾਡਾ ਕੀ ਕਸੂਰ ਸੀ 2 ਕਰੋੜ ਰੁਪਇਆ ਟੈਕਸ ਭਰੇ ਮੇਰਾ ਜਵਾਬ 32 ਗੋਲੀਆਂ ਮਾਰ ਕੇ ਜਲ ਢੇਰੀ ਕਰਤਾ ਉੱਥੇ ਤੁਸੀਂ ਖੁਸ਼ਕਿਸਮਤ ਹੋ ਯਾਰ ਤੁਹਾਡਾ ਤੋਂ ਤੁਸੀਂ ਬਚ ਗਏ ਪਰ ਇਹਨਾਂ ਘਟਨਾਵਾਂ ਤੋਂ ਸਭ ਸਿੱਖ ਲਓ ਕੋਈ ਨਾ ਕੋਈ ਇਹ ਕੋਈ ਕੱਲਾ ਮੈਚ ਨਹੀਂ ਕੱਲਾ ਕੋਈ ਲੈਕਚਰ ਝਾੜਨ ਵਾਲੀ ਗੱਲ ਨਹੀਂ ਹੈਗੀ ਵੀ ਅਸੀਂ ਉੱਥੇ ਭਾਸ਼ਣ ਕੀਤੇ ਰਾਜਨੀਤੀ ਤੇ ਕੋਈ ਗੱਲ ਨਹੀਂ ਅੱਜ ਡਾਕਟਰ ਸਿੰਘਲਾ ਸਾਹਿਬ ਨੇ ਕੱਲ ਨੂੰ ਮਾਤਤਵਾਤ ਕੋਈ ਹੋਰ ਬਣ ਜਾਊਗਾ ਹਾਲੇ ਹੀ ਰਹਿਣਾ ਹਾਲ ਉਹਦੇ ਸੁਧਰੂਗਾ ਜਿੱਦ ਤੇ ਤੁਸੀਂ ਇਕੱਠੇ ਹੋਵੋਗੇ ਇਹਨਾਂ ਨੂੰ ਸਵਾਲ ਪੁੱਛੋਗੇ ਸਵਾਲ ਪੁੱਛਣ ਲਾਇਆ ਵੀ ਇਹਨਾਂ ਨੇ ਹੈ ਤੇ ਸੁਣਨੇ ਵੀ ਇਹਨਾਂ ਨੂੰ ਪਹਿਣਗੇ ਸਾਰੇ ਮੈਂ ਤੁਹਾਨੂੰ ਕਿੰਨੀਆਂ ਕਿੱਟਾਵਾਂ ਦੱਸਤੀਆਂ ਜੇ ਮੈਂ ਰੱਲੀ ਵਾਲੇ ਮੋਹਣੇ ਤੱਕ ਵੀ ਜਾਂਨਾ ਦੇਖੋ ਰਾਤ ਨੂੰ ਮੇਰਾ ਜਵਾਬ ਉਹਦੀ ਮਾਂ ਨੂੰ ਉਹਦੇ ਭਰਾ ਨੂੰ ਥਾਣੇ ਚੋ ਛਡਾ ਕੇ ਘਰੇ ਛੱਡ ਕੇ ਹੁੰਦਾ ਹੈ। ਉਹੀ ਬੰਦਾ ਮੇਰੇ ਜੋ ਅੱਕ ਦਾ ਮੌਤ ਦਾ ਸਮਾਨ ਇਕੱਠਾ ਕਰਦਾ। ਕਿੱਥੇ ਰਹਿ ਗਈ ਇਨਸਾਨੀਅਤ? ਕੀ ਤੇ ਕਿਹੜੇ ਲਿਹਾਜ਼ ਦੇ ਉੱਤੇ ਤੁਸੀਂ ਯਕੀਨ ਕਰੋਗੇ? ਤੁਹਾਨੂੰ ਮਾਰੂਗਾ ਕੌਣ ਜਿਹੜਾ ਤੁਹਾਨੂੰ ਜਮਾ ਜਾਣਦਾ। ਆ ਤੁਸੀਂ ਦੇਖ ਲਓ ਜਿਹੜੇ ਹੁਣ ਨਿਕਣਗੇ ਇਹ ਵੀ ਤੁਹਾਡੇ ਆਸੇ ਪਾਸੇ ਚੋਂ ਸਾਰਾ ਸਿਸਟਮ ਨਿਕਲੂਗਾ। ਸਾਰਾ ਪਤਾ ਪੁਲਿਸ ਨੂੰ ਜੇਲ੍ਹ ਚ ਬੈਠਾ ਦੱਸ ਦੂਗਾ ਪੁਲਿਸ ਦਾ ਕੰਮ ਕੀ ਰਹਿ ਗਿਆ? ਜਿਮਨੀ ਲਿਖਣੀ। ਸਭ ਤੋਂ ਪਹਿਲਾਂ ਹਦੈਤਾ ਆਏ ਨਹੀਂ ਸੰਸਕਾਰ ਕਰਾ ਦੇਉ ਸੰਸਕਾਰ ਹੋ ਜੂ ਪਰਿਵਾਰ ਨੂੰ ਝੂਠੇ ਸੱਚੇ ਲਾਰੇ ਲਾ ਕੇ ਜਿਵੇਂ ਨਾ ਕਿਵੇਂ ਭਰੋਸੇ ਚ ਲੈ ਲਉ ਲਾਲਚ ਦੇ ਦੇਉ ਬੱਸ ਕਿਉਂਕਿ ਤੀਜੇ ਦਿਨ 72 ਘੰਟਿਆਂ ਚ ਪ੍ਰੈਸ ਕਾਨਫਰੰਸ ਕਰ ਦੇਣੀ ਆ ਅਸਲਾ ਫਲਾਨੀ ਜਗ੍ਹਾ ਤੋਂ ਆਇਆ ਸੀ ਹੁਣ ਤਾਂ ਲੁਧਿਆਣੇ ਮੈਨ ਲੱਗ ਗਿਆ ਅੱਗੇ ਵੇਡ ਮੁੰਡ ਯੂਪੀ ਵਾਲਾ ਅਸਲਾ ਸੁਣਦੇ ਹੁੰਦੇ ਹੁੰਦੇ ਸੀ ਹੁਣ ਅਸਲਾ ਵੀਰ ਜੀ ਆ ਜਿਹੜਾ ਪਿਛਲਾ ਕੇਸ ਹੋਇਆ ਉਹ ਆਪਣਾ ਸਰਪੰਚ ਵਾਲਾ ਆਪਣਾ ਸਹਨੇ ਵਾਲਾ ਕੱਲ ਅਸਲਾ ਲੁਧਿਆਣੇ ਤੋਂ ਆਉਂਦਾ ਹੈ ਕੀ ਜਿਹੜਾ ਕੱਲ ਪਿਸਟਲ ਮੜਿਆ ਪੁਲਿਸ ਨੇ ਕਾਬੂ ਕਰ ਲਿਆ ਦੱਸਣਗੇ ਕਿੱਥੋਂ ਆਇਆ ਸੀ ਕਿਨੇ ਬਣਾਇਆ ਕਿਨੇ ਵੇਚਿਆ ਕੀ ਪ੍ਰੋਗਰਾਮ ਸੀ ਕਿ ਜਨਤਾ ਕੀਤਾ ਜਾਊਗਾ ਕੁਝ ਨਹੀਂ ਹੋਣਾ ਜਿੱਦ ਤੇ ਤੁਸੀਂ ਉੱਠ ਖੜੋਗੇ ਸਾਰੀ ਗੱਲ ਉਥੋਂ ਉਥੋ ਹੋ ਜਾਣੀ ਹੈ ਕਿਸੇ ਨੇ ਉਦੋਂ ਬਾਅਦ ਅੱਗੇ ਨਹੀਂ ਜਾਣਾ ਉਦੋਂ ਬਾਅਦ ਵੀ ਜੋ ਕੱਲਾ ਇਹ ਜਿੱਦਾਂ ਅਰਸ਼ੀ ਸਾਹਿਬ ਕਹਿ ਕੇ ਗਏ ਨੇ ਗਾ ਮਾਨਕ ਕੋਲ ਹੈ ਬੜਾ ਉਦਮੀ ਨੌਜਵਾਨ ਹੈ ਹਰ ਇੱਕ ਮਸਲੇ ਦੇ ਉੱਤੇ ਬੋਲਦਾ ਔਰ ਜਾਣਕਾਰੀ ਰੱਖਦਾ ਹੈ ਸਾਨੂੰ ਵੀ ਲੱਗਦਾ ਵੀ ਕਿਤੇ ਨਾ ਕਿਤੇ ਇਸ ਆਵਾਜ਼ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਤਾਂ ਨਹੀਂ ਕਿਉਂਕਿ ਤੁਸੀਂ ਪਿਛਲੀਆਂ ਚੋਣਾਂ ਜਿਹੜੀਆਂ ਦੇਖੀਆਂ ਮੇਰਾ ਬਾਬਾ ਨਾਨਕ ਚੋਂ ਜੱਗੂ ਭਗਵਾਨਪੁਰਿਆ ਦੇ ਫੈਮਿਲੀ ਮੈਂਬਰ ਤਾਂ ਜਦ ਸਰਪੰਚ ਬਣਾਈ ਜਾਂਦੇ ਨੇ ਹਰ ਇੱਕ ਗਰੀਬੀ ਦਾ ਮਾਇਨ ਤੇ ਬੰਦ ਨੂੰ ਉਹ ਇਹ ਪਾਰਟੀਆਂ ਸ਼ਾਮਲ ਕਰ ਰਹੇ ਨੇ ਕਿਉਂਕਿ ਮਸਲ ਪਾਵਰ ਵਰਤਣੀਆਂ ਸਤਾਈ ਆ ਗਏ ਨੇੜੇ ਕਾਫੀ ਗੱਲਾਂ ਦੂਰ ਦੀਆਂ ਨੇ ਅਸੀਂ ਸੋਚਣੀਆਂ ਨੇ ਪਰ ਮੈਂ ਤੁਹਾਨੂੰ ਇੱਕ ਤੁਹਾਡੇ ਸ਼ਹਿਰ ਦਾ ਜਦ ਤੁਹਾਡਾ ਭਰਾ ਸਮਝ ਕੇ ਗੱਲ ਦਾ ਯਕੀਨ ਦਿਵਾਉਣਾ ਜਦੋਂ ਕੋਈ ਵੀ ਲੜਾਈ ਤੁਸੀਂ ਲੜੋਗੇ ਤੁਹਾਡੇ ਸਾਹਮਣੇ ਅੱਗੇ ਹੋ ਕੇ ਲੜਾਈ ਲੜਾਂਗੇ ਅਸੀਂ ਤਾਂ ਵੀਰੋ ਜਮਾਂ ਦੇ ਹੱਥੇ ਹੈ ਗਈਆਂ ਮੈਂ ਤਾਂ ਗਵਰਨਮੈਂਟ ਨੂੰ ਇਹ ਤੁਹਾਡੇ ਪ੍ਰੈਸ ਦੇ ਮਾਧਮ ਨਾਲ ਵੀ ਅੱਜ ਗੱਲ ਕਰਨਾ ਬੇਸ਼ੱਕ ਸਵੇਰੇ ਗੱਲ ਮੈਂ ਵਾਪਸ ਲੈ ਲਵਾਂ ਅਸੀਂ ਲੜਾਂਗੇ ਆਪਦੇ ਦਮ ਤੇ ਲੜਾਂਗੇ ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਓਏ ਤੁਸੀਂ ਗੈਂਗਸਟਰ ਤੋਂ ਡਰਿਆ ਨਾ ਕਰੋ ਇੱਥੇ ਮਹਾਨ ਲਾਇਕ ਬੰਦੇ ਹੁੰਦੇ ਆ ਇਹਨਾਂ ਨੇ ਗੋਲੀ ਮਾਰ ਕੇ ਭੱਜਣਾ ਹੁੰਦਾ ਉਹਨੂੰ ਡੇਗ ਲਿਆ ਕਰੋ ਮੈਂ ਮੇਰੇ ਪੁੱਤ ਦੇ ਨਾਲ 5 ਸਾਲ ਗਨਮੈਨ ਬਣ ਕੇ ਰਿਆ ਉਹ ਦਿੱਲੀ ਦੇ ਵਿੱਚ ਸਾਨੂੰ ਸ਼ੋਅ ਨਹੀਂ ਲਾਉਣ ਦਿੰਦੇ ਚਪੇੜਾ ਨਾਲ ਗੁੱਟੇ ਹੋਏ ਨੇ ਜਿਹੜੇ ਕਹਿੰਦੇ ਕੌਮ ਦੇ ਸੀਗੇ ਕੁਝ ਨਹੀਂ ਹੈਗਾ ਕੱਲਾ ਨਾ ਬਣਿਆ ਹੋਇਆ ਸਾਡੀ ਪੁਲਿਸ ਨੇ ਹਵਾ ਬਣਾਤਾ ਡਰਾ ਬਣਾਤਾ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੁੰਦੀ ਜੇਲ੍ਹਾਂ ਦੇ ਵਿੱਚ ਇਹ ਬੌਸ ਬਣੇ ਬੈਠਿਆ ਚੈਨੀਆਂ ਪਾ ਕੇ ਬੱਕਰ ਕੋ ਪੜਾ ਕੇ ਰੀਲਾਂ ਬਣਦੀਆਂ ਨੇ ਤੇ ਇੱਕ ਦੋ ਦੋ ਡੀਐਸਪੀ ਉਹਨਾਂ ਦੀ ਸੁਰੱਖਿਆ ਲੈ ਕੇ ਬੁਲਟ ਪ੍ਰੂਫ ਗੱਡੀ ਲੈ ਕੇ ਉਹ ਪੇਛੀ ਤੇ ਆਉਂਦੇ ਆ ਤਾਂ ਫਿਰ ਵੀਰੋਂ ਆਮ ਨਾਗਰਿਕ ਤਾਂ ਬਣੂਗਾ ਜੀ ਅਸੀਂ ਖੜੇ ਕਿੱਥੇ ਆ ਮੈਂ ਧੰਨਵਾਦ ਕਰਦਾ ਹਾਂ ਤੁਹਾਡੇ ਨਾਲ ਵੀ ਤੁਸੀਂ ਸ਼ੁਕਰ ਕਰਦਾ ਹਾਂ ਉਸ ਪਰਮਾਤਮਾ ਦਾ ਅਸੀਂ ਕਿਸੇ ਨੁਕਸਾਨ ਤੋਂ ਬਚ ਗਏ ਹਾਂ ਪਰੰਤੂ ਇਸ ਘਟਨਾ ਤੋਂ ਆਪਾਂ ਕੋਈ ਸਬਕ ਜ਼ਰੂਰ ਸਿੱਖਣਾ ਇੰਨੀ ਗੱਲ ਰੱਖਣੋ ਕਿਤੇ ਇਹਨੂੰ ਕਹਿ ਦੋ ਵੀ ਇਹ ਤਾਂ ਆਪਾਂ ਕੀ ਲੈਣਾ ਚਾਹਤਾ ਉਹ ਬਜਰੂ ਕਹਿ ਕੇ ਗਿਆ ਆਪਾਂ ਕੀ ਲੈਣਾ ਵਾਲਾ ਜਿਹੜਾ ਸ਼ਬਦ ਹੈ ਉਹ ਤੁਹਾਨੂੰ ਦਿਮਾਗ ਚੋਂ ਕੱਢਣਾ ਪਊਗਾ ਸਾਨੂੰ ਲੈਣਾ ਪਊਗਾ ਸਾਨੂੰ ਜੱਫੇ ਮਾਰਨੇ ਪੈਣਗੇ ਸਾਨੂੰ ਇਕੱਠੇ ਹੋਣਾ ਪਊਗਾ ਇਹਨਾਂ ਦੇ ਕਲਾਬ ਤਾਂ ਜਾ ਕੇ ਜਿਹੜੀ ਹੈ ਲੋਕਾਂ ਦੀ ਜਿੱਤ ਹੋਣੀ ਹੈ ਇਹਨਾਂ ਕਹਿੰਦਾ ਹੋਇਆ ਕੋਈ ਸ਼ਬਦ ਕਿਸੇ ਨੂੰ ਚੁਭ ਗਿਆ ਹੋਵੇ ਫਿਰ ਉਹ ਭਾਵ ਹੋਇਆ ਕਿ ਜਿਹੜੀ ਲਿਮਟ ਕ੍ਰੋਸ ਕਰ ਜਾਣਾ ਤਾਂ ਮਾਫੀ ਚੋਣਾ ਵੈਰੂ ਜੀ ਦਾ ਖਾਲਸ ਵੈਰੂ ਜੀ ਦੀ ਫਤ